ਦੋਸਤੋ, ਲੈ ਆਪਾਂ ਬਣਾਈਏ ਮਿੱਤਰੋ ਆਂਡਿਆਂ ਦੀ ਦਾਲ ਸਵੇਰੇ ਸਵੇਰੇ, ਤੇ ਨਾਲੇ ਬਣਾਵਾਂਗੇ ਮੂਲੀ ਵਾਲੇ ਤੇ ਮੇਥੇ ਵਾਲੇ ਪਰੌਂਠੇ। ਵਿੱਚ ਆ ਮੇਥੇ ਵਾਲੇ ਚੀਰਨ ਵਾਲੇ ਪਏ ਆ, ਕੁਛ ਚੀਰ ਲਏ। ਇੱਧਰ ਆਪਣੀ ਮੂਲੀ ਪੱਟੀ ਪਈ ਆ, ਇੱਧਰ ਮੇਥੇ ਪਏ ਨੇ, ਇੱਧਰ ਧਨੀਆ ਚੀਰਿਆ ਪਿਆ। ਮਸਾਲਾ ਆਪਾਂ ਭੁੰਨੀ ਜਾਂਦੇ ਆ ਵਧੀਆ ਵਧੀਆ, ਤੜਕੀ ਤੜਕੇ ਅੱਜ ਬਣਾ ਕੇ ਖਾਈਏ ਸ਼ੌਂਕ ਨਾਲ। ਤੇ ਸਿਆਲ ਦਾ ਟਾਈਮ ਹੈ ਹੁਣ, ਸਿਆਲ 'ਚ ਫਿਰ ਇਹੀ ਚੀਜ਼ਾਂ ਚੱਲਦੀਆਂ ਨੇ ਹੁਣ, ਕਿਤੇ ਮੂਲੀ ਵਾਲੇ, ਕਿਤੇ ਆਲੂ ਵਾਲੇ। ਆਂਡੇ ਆਪਾਂ ਛੱਲਣੇ, ਦੇਸੀ ਆਂਡੇ ਨੇ। ਆ ਦੇਖੋ, ਖੱਟੀਆਂ ਖੱਟੀਆਂ ਪਈਆਂ ਨੇ ਆ ਜ਼ਰਦੀਆਂ ਜਿਹੀਆਂ, ਜਿਹੜੀਆਂ ਵਿੱਚੋਂ ਹੁਣ ਨਿਕਲਦੀਆਂ ਹੁੰਦੀਆਂ ਗੋਲੀ ਜੀ। ਇਹ ਪਾ ਪਾ ਕੇ, ਪਾਣੀ ਪਾ ਪਾ ਭੁੰਨਦੇ ਆ ਮਸਾਲੇ। ਹੌਲੀ ਹੌਲੀ ਭੁੱਜਦਾ ਮਸਾਲਾ। ਜੇ ਬਿਜਲੀ ਵਾਲੇ ਚੁੱਲ੍ਹੇ ਤੇ ਰੱਖ ਲੈਂਦੇ ਆ, ਉਹ ਥੋੜ੍ਹਾ ਜਿਹਾ ਵਿਚਾਲੇ ਵਿਚਾਲੇ ਸੇਕ ਜਿਹਾ ਲਾਉਂਦਾ, ਇੱਧਰ ਸੇਕ ਘੱਟ ਲੱਗਦਾ ਉਹਦਾ। ਹੁਣ ਇਹਨੂੰ ਸਮਾਰ ਕੇ ਭੁੰਨ ਕੇ ਬਣਾਈਏ ਤੇ ਤੁਹਾਨੂੰ ਦਿਖਾਈਏ ਯਾਰਾਂ ਦੋਸਤਾਂ ਨੂੰ। ਜੇ ਕਿਸੇ ਨੇ ਲੈਣਾ ਸਵਾਦ, ਨੇੜੇ ਤੇੜੇ ਹੈਗਾ ਭਰਾ ਤਾਂ ਆ ਜਾ। ਦੇਖੋ, ਬਣ ਗਿਆ ਨਾ ਮਸਾਲਾ ਵਧੀਆ। ਇਹ ਪੂਰਾ ਗ੍ਰਾਈਂਡ ਕਰਕੇ ਪਾਇਆ ਮੈਂ ਇਹ, ਮੈਂ ਵੀ ਵਧੀਆ ਸ਼ੌਂਕ ਨਾਲ ਯਾਰ ਭੁੰਨੀਏ ਹਨਾ। ਹੁਣ ਇਹ ਐਂ ਛੱਡ ਜੂ ਸਮੈਲਾਂ, ਇਹ ਆਉਣ ਲੱਗ ਜਾਣਗੀਆਂ ਸਮੈਲਾਂ ਇਹ ਚੋਂ। ਤੇ ਨਾਲੇ ਇਹ 'ਚ ਪਾਈ ਆ ਇਲਾਇਚੀ ਲੂਚੀ, ਲੌਂਗ ਲੂੰਗ, ਸਾਰਾ ਗਰਮ ਮਸਾਲੇ ਫੁੱਲ ਸਮਾਨ ਪਾ ਕੇ, ਉਹ ਤੋਂ ਬਾਅਦ ਇਹ ਆਪਾਂ ਇਹ ਬਣਾ ਕੇ ਹਟ ਜਾਂਗੇ। ਤੇ ਫਿਰ ਦਹੀਂ ਨਾਲ ਚੱਲਣਗੇ ਪਰੌਂਠੇ ਮੂਲੀ ਵਾਲੇ ਤੇ ਮੇਥੇ ਵਾਲੇ। ਇਹਨਾਂ ਨੂੰ ਛੱਡ ਦਿਆਂਗੇ ਚੁੱਲ੍ਹਾ ਆਪਾਂ ਬੁੜੀਆਂ ਨੂੰ ਵੀ ਆ ਚੱਕੋ ਭਾਈ, ਆ ਚੀਰੋ ਜਿਹੜੇ ਰਹਿੰਦੇ ਆ ਮੇਥੇ, ਚੀਰ ਕੇ ਤੇ ਸਾਨੂੰ ਬਣਾ ਕੇ ਦਿਓ ਪਰੌਂਠੇ। ਇਹਦੇ ਨਾਲ ਜਿਹੜੇ ਨੇ ਇਹਦੇ ਨਾਲ ਖਾਣੀ ਇਹ ਖਾ ਲੂ, ਜਿਹਨੇ ਪਰੌਂਠਾ ਖਾਣਾ ਪਰੌਂਠਾ ਖਾ ਲੂ। ਡਬਲ ਡਬਲ ਕੰਮ। ਤੇ ਅੱਡੋ ਅੱਡੀ ਜਿਹਨੂੰ ਹੁੰਦਾ। ਜੇ ਕਿਸੇ ਨੇ ਸਾਗ ਨਾਲ ਖਾਣੀ ਹੋਈ ਤਾਂ ਸਾਗ ਵੀ ਪਿਆ, ਸਾਗ ਨੂੰ ਵੀ ਤੜਕਾ ਲਾਇਆ ਗਿਆ ਹੋਇਆ ਹੈਗਾ, ਬਹੁਤ ਵਧੀਆ ਬਣਾਇਆ ਜੀ। ਤੋੜੀਏ ਸਾਗ ਆਪਾਂ ਤੁਹਾਨੂੰ ਦਿਖਾਇਆ ਸੀ ਉਦੋਂ। ਚਲੋ ਬੱਬੂ ਓਏ, ਇਹਨੂੰ ਭੁੰਨ ਸਮਾਰ ਕੇ ਯਾਰ ਆ ਕੇ, ਮੈਨੂੰ ਹੋਰ ਕੰਮ ਉਧਰ ਦੇਖ ਕੇ ਆਉਣ ਦੇ ਗੇੜਾ ਫੇੜਾ। ਇਹਨੂੰ ਲਾਹੀਂ ਪੁੱਤ ਸਮਾਰ ਕੇ ਨਾਲੋਂ। ਆ ਦੇ ਹੁਣ ਆਪਣਾ ਬੇਟਾ ਭੁੰਨੂ ਨੂੰ, ਆਪਾਂ ਚੱਲਦੇ ਆਂ ਬਾਹਰ ਨੂੰ। ਦੇਖੋ, ਆਹੀ ਆਪਣੇ ਕੰਮ ਧੰਦੇ। ਉਧਰੋਂ ਧਾਰਾਂ ਕੱਢੀ ਜਾਂਦੀਆਂ ਬੁੜੀਆਂ, ਲੇਟ ਕਰ ਦਿੰਦੀਆਂ ਥੋੜ੍ਹਾ ਜਿਹਾ। ਆਹ ਬਾਲੀ ਜੀ ਨੂੰ ਇੱਧਰ ਮੋੜੀਏ ਯਾਰ, ਪਰੇ ਹਨਾ ਓਏ ਕਿਸੇ ਪਾਸੇ ਨੂੰ। ਭੈਣ ਚੋਦ ਜ਼ਿਆਦਾ ਤਾਂ ਹੀ ਨਾ ਬੰਨ੍ਹੀ ਰੱਸੀ ਇਹਦੀ ਡੰਡੇ ਨਾਲ। ਦਾਲਾਂ ਦੂਲਾਂ ਬਣੀ ਜਾਂਦੀਆਂ ਨੇ। ਰਿਸ਼ਤੇਦਾਰ ਆਏ ਸੀ, ਉਹਨਾਂ ਦੀ ਗੱਡੀ ਲਾਤੀ ਇੱਧਰ ਲੱਗੀ ਹੋਈ ਹੈ।
ਦੇਖੀਏ, ਆਪਾਂ ਨੂੰ ਆਪ ਆਪ ਨੂੰ ਦੇਖਣਾ ਪਊ ਮਸਾਲੇ ਮਸੂਲੇ ਤਾਂ, ਫੇਰ ਆਪਦੇ ਬਿਨਾਂ ਨਹੀਂ ਗੱਲ ਬਣਦੀ। ਮੈਂ ਦੇਖਦਾ ਆ ਗਿਆ, ਮੈਂ ਤਾਂ ਹੀ ਤਾਂ ਆਇਆ ਉਧਰੋਂ ਭੱਜ ਕੇ। ਕਿਉਂ ਓਏ? ਥੱਲੇ ਲੱਗਦਾ ਫਿਰ ਹੱਲ ਕੋਈ।
ਆਹ ਬਸ ਲੱਗਦਾ।
ਇਹ ਅਸਲ 'ਚ ਮੈਂ ਤੇਲ ਘੱਟ ਪਾਇਆ ਯਾਰ, ਮੈਂ ਕਿਹਾ ਬਾਹਲੇ ਤੇਲ ਨਾਲ ਨਾ ਹੋ ਜਾਂਦਾ।
ਤੇਲ ਨਾਲ ਸਵਾਦ ਆਉਂਦਾ।
ਉਹ ਨਹੀਂ।
ਹੋਰ ਉੱਤੋਂ ਉਹ ਪਾ ਦਿੰਦੇ ਆ।
ਕੀ?
ਘਿਓ ਪਾ।
ਦੇਸੀ ਘਿਓ ਪਾ ਲਾ ਮਾੜਾ ਜਿਹਾ ਪਾਉਣਾ ਤਾਂ। ਇਹ ਚੋਂ ਇੱਕ ਡਲੀ ਚੱਕ ਕੇ ਪਾ ਲਾ। ਦੇਸੀ ਘਿਓ ਦੀ ਡਲੀ ਪਾ ਲਾ ਇਹ 'ਚ ਚੱਕ ਕੇ। ਥੋੜਾ ਜਿਹਾ ਪਾ ਦੇ। ਬਾਹਲਾ ਇੰਨਾ ਨਹੀਂ, ਅੱਧੀ ਪਾ ਤਾਂ ਹਾਲਾ ਖੜ ਜਾ।
ਆ ਤਾਂ ਹਾਲੀ ਸਾਰੀ ਪਾ ਦੇ।
ਬਸ ਆ ਇੰਨਾ ਹੀ ਵਾਧੂ ਹੈ, ਇਹ ਤਾਂ ਇੰਨੇ 'ਚ ਹੀ ਬਣਾ ਦੂ ਗੱਲ। ਦੇਸੀ ਤੇਲ ਘੱਟ ਪੈਣ ਕਰਕੇ ਥੱਲੇ ਲੱਗਣ ਲੱਗ ਗਿਆ ਇਹਨੂੰ, ਮਾੜਾ ਮਾਰ ਕੇ ਵਿੱਚ ਵਿੱਚ ਕਰਦੇ ਆ। ਉਹ ਮਾੜਾ ਗੈਸ ਘਟਾ ਲਾ, ਮਾੜਾ ਕਰਦਾ ਗੈਸ ਘਟਾ ਲਾ ਤੇ ਇਹਨੂੰ ਐ ਲਾਹ ਦੇ ਪਾਸਿਆਂ ਤੋਂ। ਜਿੰਨਾ ਚਿਰ ਇਹ ਸਮਾਰ ਕੇ ਲਹਿੰਦਾ ਨਹੀਂ, ਓਨਾ ਚਿਰ ਇਹ ਬਣਦਾ ਨਹੀਂ। ਵੀ ਟ੍ਰੇਨਿੰਗ ਹੀ ਹੈ ਇੱਕ।
ਸਾਰਾ ਤਾਂ ਜੰਮ ਗਿਆ ਆਸੇ ਪਾਸੇ।
ਕੁਛ ਨਹੀਂ ਹੁੰਦਾ, ਲੱਗ ਲੈ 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 ਜੂ। ਮਾੜਾ ਪਾਣੀ ਪਾ ਲਾ, ਮਾੜਾ ਜਿਹਾ ਪਾਣੀ ਹੋਰ ਪਾ ਲਾ। ਉਹ ਪਾਵਾਂ?
ਪਾ ਲਓ।
ਥੋੜਾ ਜਿਹਾ ਪਾਣੀ ਪਾ ਲਾ, ਫੇਰ ਲਹਿ ਜੂ ਸਮਾਰ ਕੇ। ਇਹ ਆ ਲਓ ਜੀ।
ਬਸ।
ਇੰਨੇ ਕੁ ਪਾਣੀ ਨਾਲ ਲਾਹ ਲਾ ਕੇ ਇਹਨੂੰ। ਜਿਵੇਂ ਜਿਵੇਂ ਪਾਣੀ ਮੱਚੀ ਜਾਊ, ਮਸਾਲੇ ਵੀ ਨਾਲ ਭੁੱਜਦੇ ਹੀ ਆ ਗੰਢੇ ਤਾਂ। ਆ ਲਓ, ਲੈ ਫਿਰ ਲਾਹ ਦੇ ਪਰੌਂਠੇ ਕਰਾਂ ਦਬਾ ਦਬ। ਆਪੋ ਆਪਣੇ ਖਾਣੇ ਖਾ ਲੈਣਗੇ। ਆਪਾਂ ਨੂੰ ਹੁਣ ਬਣ ਗਿਆ ਵਧੀਆ, ਉਹ ਰੰਗ ਜਿਹਾ ਹੀ ਬਣ ਗਿਆ ਹਨਾ। ਰੰਗ ਹੀ ਵਧੀਆ ਬਣ ਗਿਆ।
ਉਹ ਮਸਾਲਾ ਤਾਂ ਭੁੱਜ ਹੀ ਗਿਆ।
ਨਹੀਂ ਭੁੱਜਿਆ ਨਹੀਂ ਹਲੇ, ਛੱਡੀਂ ਮਾੜਾ, ਛੱਡ ਦੇ ਇਹਨੂੰ, ਹਟ ਜਾ, ਇੱਥੋਂ ਲਾਹ ਯਾਰ ਪੁੱਤ।
ਹਲੇ ਮਸਾਲਾ ਤਾਂ ਤੇਲ ਕੱਢਦਾ।
ਆਹ ਦੇ ਆਹ ਚੀਜ਼ ਲਹਿੰਦੀ ਆ ਲਾ ਹੁਣ ਵਾਲੀ।
ਇਹ ਤਾਂ ਪਹਿਲਾਂ ਜੰਮਿਆ
ਸਾਈਡਾਂ ਤੋਂ ਇਹ ਫਿਰ ਹੁਣ ਲਾ ਕੇ ਬਣੂ ਨਾ, ਇਹ ਨਹੀਂ ਮੱਚ ਕੇ ਕੜਤਣ ਆਉਣ ਲੱਗ ਜੂ। ਆ ਜਾ, ਹੁਣ ਇਹਦਾ ਜਦੋਂ ਤੇਲ ਛੱਡ ਗਿਆ, ਫੇਰ ਇਹਦੀ ਨਿਸ਼ਾਨੀ ਹੁੰਦੀ ਆ ਇਹ ਗਾਹਾਂ ਵਾਸਤੇ। ਤੈਨੂੰ ਤਾਂ ਵੀ ਦੱਸਾਂ ਤਾਂ ਇਹ ਵੀ ਕੰਮ ਕਰਨਾ।
ਤੇਲ ਪਾਇਆ ਤਾਂ ਨਹੀਂ ਪਾਪਾ, ਪਾਈਆਂ।
ਉਹ ਪਾਇਆ ਹੈਗਾ, ਛੱਡੂਗਾ, ਇਹਦੇ ਚ ਹੀ ਤੇਲ ਛੱਡ ਜੂ, ਦੇਖ ਤੂੰ। ਇਹਨੂੰ ਫੁੱਲ ਕਰ ਦੇ ਮਾੜਾ ਗੈਸ ਫੁੱਲ ਆ ਨਾ?
ਫੁੱਲ ਹੈ।
ਹੁਣ ਬਣ ਜੂ ਗੱਲ। ਆਹ ਜਿਵੇਂ ਆਹ ਇਹਦਾ ਛੱਡਿਆ ਪਿਆ ਘਿਓ ਜਿਹਾ, ਇਹਦੇ ਢੱਕਣ ਲਾ।
ਚਮਚੇ ਵਾਲਾ ਵੱਡਾ ਝਾੜ।
ਚਮਚੇ ਦਾ ਹਿਸਾਬ ਚ ਆ ਜਾਂਦਾ ਯਾਰ। ਜਦੋਂ ਆਹ ਹੁਣ ਇਹ ਛੱਡ ਗਿਆ, ਉਸ ਤੋਂ ਬਾਅਦ ਬਣ ਜੂਗਾ। ਫੇਰ ਬਣਾਵਾਂਗੇ ਪਰੌਂਠੇ। ਮੂਲੀ ਛਿੱਲਦੇ ਆ ਹੁਣ ਇਹ ਤੋਂ ਬਾਅਦ। ਆਹ ਦੇਖੋ, ਆਹ ਘਰ ਦੀਆਂ ਮੂਲੀਆਂ ਨੇ। ਚਲੋ ਠੀਕ ਆ ਬਾਈ, ਬਾਕੀ ਦੱਸਿਓ, ਆ ਜਾਓ ਜੇ ਕਿਸੇ ਨੇ ਲੈਣੇ ਆ ਚਸਕਾ ਆਂਡਿਆਂ ਦੀ ਦਾਲ ਦਾ, ਸੁੱਕੀ ਦਾ, ਸੁੱਕੀ ਬਣਾਵਾਂਗੇ ਉਹਨੂੰ ਆਪਾਂ ਜਮਾਂ ਰੋਸਟਡ ਹੀ। ਤੇ ਉਹ ਨਾਲੇ ਬਣਾਵਾਂਗੇ ਪਰੌਂਠੇ। ਓਕੇ, ਸਤਿ ਸ੍ਰੀ ਅਕਾਲ। ਬਾਕੀ ਵੀਡੀਓ 'ਚ comment, share, like, share, comment ਜ਼ਰੂਰ ਕਰਿਓ। ਅੱਗੇ ਦੀ ਅੱਗੇ ਸ਼ੇਅਰ ਕਰਕੇ ਆਪੋ ਆਪਣੇ ਵਿਚਾਰ ਜ਼ਰੂਰ ਦਿਆ ਕਰੋ। ਕਿਹੜੇ ਕਿਹੜੇ ਭਰਾ ਮੇਰੇ ਵਾਂਗੂ ਖਾਣਾ ਬਣਾ ਕੇ ਖਾਂਦੇ ਆ, ਉਹ ਵੀ ਜ਼ਰੂਰ ਦਾ। ਆਪਾਂ ਤਾਂ ਆਪ ਸ਼ੌਂਕੀ ਆ, ਆਪਾਂ ਤਾਂ ਆਪ ਬਣਾ ਕੇ ਖਾਂਦੇ ਆ। ਓਕੇ, ਸਤਿ ਸ੍ਰੀ ਅਕਾਲ ਬਾਈ।